اچھا بھائی، کل کنے کو وجے صبح آ جاندے تسیں؟
کل میں بھاجی 10، 11 ਵਜੇ ਨਾਲ ਲਾ ਲੈنا۔
میں انشاءاللہ 11 ਵਜੇ ਤੇਰੇ ਕੋਲ ਹੋਵਾਂਗਾ۔
ਤੇਰੀ ਕਿਹੜੀ ਮੇਰੇ ਨਾਲ ਮੀਟਿੰਗ ਆ ਜਿਹੜਾ ਤੂੰ 11 ਵਜੇ ਆ ਜਾਣਾ? ਪੈਸੇ ਦਵੋ ਅੱਧਾ ਕਿਲੋ ਦੇ।
ਯਾਰ, ਭਰਾ ਹੀ ਭਰਾਵਾਂ ਦੇ ਕੰਮ ਆਉਂਦੇ ਆ।
ਹਾਂ, ਤੇ ਤੂੰ ਕੰਮ ਆ ਜਾ।
ਕਿੰਨੇ ਪੈਸੇ ਹੋ ਗਏ ਭਾਈ?
ਭਾਜੀ, ਇਹ ਹੋ ਗਿਆ 200 ਰੁਪਈਆ ਹੋ ਗਿਆ।
ਮੈਂ ਕੱਲ ਲੰਘਣਾ ਐਸੇ ਟਾਈਮ ਹੀ, ਮੈਂ ਤੁਹਾਨੂੰ ਦੇ ਜਾਵਾਂਗਾ ਫਿਰ।
ਕੱਲ ਮੈਂ ਤੈਨੂੰ ਤਾਂ ਲੰਘਣ ਦਊਂਗਾ ਜੇ ਤੈਨੂੰ ਮੈਂ ਹੁਣ ਜਾਣ ਦਊਂਗਾ ਤੇ।
ਤੂੰ ਨਾਕਾ ਲਾਇਆ ਤੂੰ?
ਨਹੀਂ, ਨਾਕਾ ਲਾਇਆ ਵਾ, ਪੈਸੇ ਦੇ ਕੇ ਜਾ। ਕੱਲ ਕੀ ਪਤਾ ਮੈਂ ਇੱਥੇ ਨਹੀਂ ਹੋਣਾ, ਤੂੰ ਨਹੀਂ ਹੋਣਾ।
ਅੱਲਾ ਕੋਲੋਂ ਰਹਿਮ ਮੰਗੋ ਯਾਰ, ਅੱਲਾ ਤੇਰੀ ਜ਼ਿੰਦਗੀ ਕਰੇ।
ਉਹ ਮੇਰੀ ਜ਼ਿੰਦਗੀ, ਆਪਣੀ ਵੀ ਮੰਗ ਤੇ ਪੈਸੇ ਦੇ।
ਕੱਲ ਮੈਂ ਲੰਘਾਂਗਾ ਇੱਥੋਂ ਤੇ ਤੈਨੂੰ ਦੇ ਦਿਆਂਗਾ, ਠੀਕ ਆ?
ਹੈਲੋ।
ਹਾਂ।
ਕੱਲ ਨਹੀਂ, ਹੁਣੇ ਲੰਘ ਇੱਧਰੋਂ ਦੀ ਤੇ ਪੈਸੇ ਦੇ।
ਯਾਰ, ਮੈਂ ਕਿਉਂ ਨੱਸ ਜਾਣਾ।
ਹੈਂ?
ਮੈਂ ਨੱਸ ਜਾਣਾ।
ਜਿੰਨੀ ਤੇਰੀ ਸਿਹਤ ਆ, ਤੇਰੇ ਕੋਲ ਤੇ ਕਦਮ ਨਹੀਂ ਪੁੱਟਿਆ ਜਾਣਾ। ਆਹ ਲੈ, ਕੌਮ ਤੈਨੂੰ ਚੋਰੀ ਪੈਣ ਡਈ ਓ।
ਇਹ ਵੀ ਗੱਲ ਆ।